ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ।
ਜੀ ਬਾਈ।
ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਵਹਿੜ ਆ ਜੀ, ਦੋ ਬਾਈ ਕੋਲ ਮਾਲੀ ਆ ਜੀ ਚੰਗੇ ਆ, ਤੇ ਇੱਕ ਰੇਹੜੀ ਆ ਜੀ ਪੱਠਿਆਂ ਵਾਲੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਜਿੰਦਰ ਨਾਮ ਹਰਜਿੰਦਰ ਸਿੰਘ ਜੀ।
ਹਾਂਜੀ।
ਪਿੰਡ ਬਰਗਾੜੀ, ਪਿੰਡ ਮੈਨੂੰ ਪਿੰਡ ਗੋਦਾ ਗੋਦਾ ਕਹਿੰਦੇ ਆ।
ਠੀਕ ਹੈ ਜੀ।
ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌਂ ਪਚਾਨਵੇਂ।
ਠੀਕ ਹੈ ਵੀਰੇ, ਅੱਜ ਆਪਣੇ ਕੋਲ ਫਿਰ ਚਾਰ ਨਗ ਹੋ ਗਏ ਆ ਜੀ।
ਹਾਂ, ਚਾਰ ਨਗ।
ਆ ਵੈੜ ਤੋਂ ਹੀ ਸ਼ੁਰੂ ਕਰਦੇ ਆ ਵੀਰੇ, ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਵੀਰੇ ਦੂਜੇ ਸੂਏ ਨੂੰ ਗੱਭਣ ਹੈ।
ਪਹਿਲੇ ਸੂਈ ਵੀ ਆ।
ਪਹਿਲੇ ਸੂਈ ਵੀ ਆ।
ਦੂਜੇ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਸਾਢੇ ਛੇ ਮਹੀਨੇ ਦੀ ਗੱਭਣ ਹੈ।
ਚੈੱਕ ਪਾਸ ਆ।
ਚੈੱਕ ਪਾਸ ਆ ਵੀਰੇ।
ਕੋਈ ਵੀ ਆਪਦਾ ਡਾਕਟਰ ਸਾਹਿਬਾਨ
ਕੋਈ ਮਰਜ਼ੀ ਲੈ ਆਵੇ, ਦੁੱਧੋਂ ਡਰਾਈ ਕਰੀ ਵੀ ਹੈ।
ਦੁੱਧੋਂ ਤੇ ਥਣਾਂ ਦੀ ਗਾਰੰਟੀ ਹੈ ਜੀ?
ਥਾਂ ਥਾਂ ਦੀ ਫੁੱਲ ਗਰੰਟੀ ਆਪਣੀ।
ਠੀਕ ਹੈ ਜੀ, ਸੀਲ ਸਲੱਗ ਹੈ ਜੀ ਪੂਰੀ?
ਸੀਲ ਵਧੀਆ ਹੈ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੱਜਰ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਸੱਜਰ ਵੀਰੇ ਆਪਾਂ ਚੋਇਆ ਬਾਰਾਂ ਕਿਲੋ ਥੱਲੇ ਉਹਦੇ।
ਇਹਦੇ ਥੱਲੋਂ ਜੀ?
ਹਾਂਜੀ।
ਠੀਕ ਆ, ਸੱਜਰ ਦਾ ਰਿਕਾਰਡ ਬਾਈ ਦੱਸਦਾ ਕਿ ਬਾਰਾਂ ਕਿਲੋ ਆ ਜੀ। ਇਸ ਵਕਤ ਦੁੱਧੋਂ ਡਰਾਈ ਆ, ਸਾਢੇ ਛੇ ਮਹੀਨਿਆਂ ਦੀ ਜੀ। ਸਾਢੇ ਸਾਢੇ ਛੇ ਮਹੀਨਿਆਂ ਦੀ, ਸਾਢੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਸਾਢੇ ਸਾਢੇ ਛੇ ਮਹੀਨੇ ਦੀ ਗੱਭਣ ਹੈ।
ਬਸ ਮੋੜ ਲਿਆਓ ਜੀ। ਉਹ ਵੀਰੇ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ। ਬਾਕੀ ਵੀਰੇ ਗਰਮੀ ਵਾਲਾ ਤੋਹਫਾ, ਗਰਮੀ 'ਚ ਇਹ ਨਗ ਗਰਮੀ ਵੀ ਘੱਟ ਮਨਾਉਂਦਾ ਹੁੰਦਾ ਤੇ ਦੁੱਧ ਵੀ ਸੰਘਣਾ ਹੁੰਦਾ। ਬਾਕੀ ਸੋਹਣਾ।
ਦੁੱਧ ਵੀਰੇ ਬਹੁਤ ਸੰਘਣਾ ਇਹਦਾ।
ਠੀਕ ਆ ਜੀ, ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ ਵੀਰੇ?
ਹੂੰ ਅਠਾਈ ਹਜ਼ਾਰ ਦੇ ਦਿਆਂਗੇ।
ਹੋ ਜੂ ਮਾਨਤਾਨ?
ਕਰ ਦਿਆਂਗੇ ਮਾਨਤਾਨ।
ਠੀਕ ਆ, ਅਠਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜਾ ਮਾਲੀ ਆ ਵੀਰੇ, ਇਹਦੀ ਉਮਰ ਕਿੰਨੀ, ਦੰਦੋਂ ਕਿਵੇਂ ਆ?
ਇਹ ਸਮਝੋ ਚਾਰ ਦਿਨ ਹੋ ਗਏ ਵੀਰੇ ਇਹ।
ਚਾਰ ਦੰਦ ਆ ਜੀ।
ਹਾਂ, ਇਹ ਸੁਲਤਾਨ ਦਾ ਬੱਚਾ ਬੁੱਢਾ ਫਿਰਦਾ।
ਕਿਹੜੇ ਸੀਮਨ ਦਾ ਜੀ ਇਹ? ਸੁਲਤਾਨ ਬੁੱਢੇ ਦਾ ਜੀ।
ਹਾਂਜੀ।
ਠੀਕ ਆ ਜੀ, ਤੇ ਕ੍ਰੋਸ ਕਰਦਾ ਜੀ?
ਮਈਆਂ ਕ੍ਰੋਸ ਕਰਦਾ ਵੀਰੇ।
ਗੱਡੀ ਵੀ ਜੁੜਿਆ ਵਾ?
ਨਹੀਂ, ਗੱਡੀ ਨਹੀਂ ਜੁੜਿਆ ਵੀਰੇ, ਗੱਡੀ ਨਹੀਂ ਜੁੜਿਆ ਵੀਰੇ।
ਗੱਡੀ ਨਹੀਂ ਜੁੜਿਆ ਵਾ। ਠੀਕ ਆ, ਠੰਡਾ ਜੀ ਪੂਰਾ?
ਠੰਡਾ ਪੂਰਾ ਯਾਰ।
ਬੱਚੇ ਚੰਗੇ ਪਾਉਂਦਾ ਜੀ?
ਬੱਚੇ ਵਧੀਆ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਮੂੰਹ ਤੋਂ ਚਾਰ ਦੰਦ ਆ ਜੀ, ਸੁਲਤਾਨ ਦਾ ਬੱਚਾ ਜੀ ਇਹ, ਮੱਝਾਂ ਕ੍ਰੋਸ ਕਰਦਾ ਜੀ। ਤੇ ਬਾਕੀ ਚੰਗਾ ਵੀਰੇ, ਤੁਹਾਨੂੰ ਵੀ ਪਤਾ ਚੰਗਾ ਮਾਲੀ ਰੱਖਾਂਗੇ ਫੇਰ ਹੀ ਬੱਚੇ ਮੂਹਰੇ ਚੰਗੇ ਆਉਣਗੇ ਜੀ।
ਹਾਈਟ ਵੀ ਚੰਗੀ ਆ, ਬਾਕੀ ਕੁੰਡਾ ਸਿੰਗ ਆ। ਮੋੜ ਲਿਆਓ ਵੀਰੇ। ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਗੋਲ ਸਿੰਗ ਆ ਜੀ। ਲੈ ਚੱਲੀ ਵੀਰੇ। ਕੱਦ ਵੇਲ ਵਾਲਾ, ਕਿਸੇ ਵੀਰ ਨੇ ਬਰੀਡਰ ਰੱਖਣਾ ਹੋਵੇ ਤਾਂ ਕੋਈ ਮਾੜੀ ਚੀਜ਼ ਨਹੀਂ, ਬੱਚੇ ਚੰਗੇ ਪਾਜੂਗਾ ਜੀ। ਬਾਕੀ ਤੁਸੀਂ ਟੈਸਟੀਕਲ ਵੀ ਚੈੱਕ ਕਰ ਸਕਦੇ ਹੋ। ਪਤਲੀ ਚਮੜੀ ਆ ਜੀ, ਗੋਲ ਸਿੰਗ ਆ, ਵਜਨ ਵਜੂਦ ਕਰਮ ਵਾਲੀ ਦਾ ਪੂਰਾ।
ਮਈਆਂ ਆਪਣੇ ਪਿੰਡ ਵੀਰੇ ਬਣੀਆਂ ਹੋਈਆਂ, ਬਸ ਸੂਣ ਵਾਲੀਆਂ ਹੀ ਆ।
ਠੀਕ ਆ।
ਦੋ ਦੋ ਮਹੀਨੇ ਰਹਿ ਗਏ, ਕਿਸੇ 'ਚ ਮਹੀਨੇ ਡੂਢ ਮਹੀਨੇ ਰਹਿ ਗਏ, ਕਿਸੇ 'ਚ ਦੋ ਰਹਿ ਗਏ, ਕਿਸੇ 'ਚ ਢਾਈ ਰਹਿ ਗਏ।
ਠੀਕ ਆ ਜੀ। ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੇ ਵੀਰੇ ਇੱਕ ਸੱਤਰ ਚੋਂ ਮਾਨਤਾਨ ਕਰ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਚ ਜੀ। ਠੀਕ ਆ, ਇੱਕ ਲੱਖ ਸੱਤਰ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਹਾਂ ਹਾਂਜੀ।
ਬਾਕੀ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਜਿਹੜਾ ਵੀਰੇ ਆਹ ਬੱਚਾ
ਇਹ ਸੱਤਰ ਪੰਜ ਸੱਤਰ ਦਾ।
ਦੰਦੋਂ ਕਿਵੇਂ ਆ ਵੀਰੇ?
ਜਦੋਂ ਉਹਨਾਂ ਦਾ ਦੁੱਧ ਲੈ ਜਾਂਦਾ ਜੀ ਮੁੰਡੇ ਯਾਰ।
ਦੁੱਧ ਵਾਲੇ ਦੰਦਾਂ 'ਚ ਹੀ ਆ ਜੀ।
ਹਾਂ ਹਾਂ।
ਠੀਕ ਆ, ਖੀਰਾ ਬੱਚਾ ਹੀ ਆ।
ਬਾਕੀ ਮੈਂ ਵੇਖ ਬਾਅਦ ਨੂੰ ਤੇ ਵੇਖਿਆ ਸੀਗਾ।
ਠੀਕ ਆ, ਮਾਂ ਦਾ ਦੁੱਧ ਕਿੰਨਾ ਕੁ ਵੀਰੇ ਇਹਦਾ?
ਮਾਂ ਦਾ ਵੀਰੇ ਉਹ ਬੈਠੀ ਦੀ ਮਾਂ ਵੀ ਬਾਈ ਕਿਲੋ ਦੁੱਧ ਵਾਲੀ ਹੈ।
ਠੀਕ ਆ, ਬਾਈ ਕਿਲੋ ਦੁੱਧ ਵਾਲੀ ਹੈ ਜੀ।
ਹਾਂ, ਇਹ ਇਹ ਸਾਰੇ ਉਹ ਬੱਚੇ ਸਾਰੇ ਉਸੇ ਮਾਂ ਦੇ ਆ।
ਦੋ ਉਸੇ ਦੇ ਹੀ ਆ। ਇਹ ਦੋਨੇ ਜਾਣੇ ਭਰਾ ਹੀ ਆ ਦੋਨੇ ਕੱਟੇ।
ਉਹ ਝੋਟੀ ਪਹਿਲੇ ਸੂਏ ਦੀ ਆ। ਹਾਂ, ਭਰਾ ਹੀ ਆ। ਝੋਟੀ ਪਹਿਲੇ ਸੂਏ ਦੀ ਆ, ਉਹ ਦੂਜੇ ਸੂਏ ਦਾ, ਇਹ ਤੀਜੇ ਸੂਏ ਦਾ, ਉਹ ਚੌਥੇ ਸੂਏ ਦਾ ਕੱਟਾ ਉਹ ਖੜਾ।
ਠੀਕ ਆ। ਠੀਕ ਆ, ਚੌਥੇ ਸੂਏ ਦਾ ਹੋ ਰਿਹਾ ਜੀ।
ਹਾਂ,
ਠੀਕ ਆ ਵੀਰੇ। ਬਾਕੀ ਇਹਦੀ ਵੀ ਪਤਲੀ ਚਮੜੀ ਆ, ਸਤੱਤਰ ਪੰਜ ਸਤੱਤਰ ਦਾ ਜੀ ਇਹ। ਬੈਕ ਸਾਈਡ ਤੋਂ ਪਿੱਠ ਪੂੜਾ ਚੈੱਕ ਕਰ ਲਓ, ਸਿੰਗ ਵੀ ਗੋਲ ਕਰਦਾ ਹੁੰਦਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਚਾਲੀ ਤੋਂ ਮਾਨਤਾਨ ਕਰ ਦਿਆਂਗੇ।
ਚਾਲੀ ਹਜ਼ਾਰ ਚ ਜੀ।
ਹਾਂਜੀ।
ਠੀਕ ਆ, ਇਹਦਾ ਬਾਈ ਕਹਿੰਦਾ ਚਾਲੀ ਹਜ਼ਾਰ ਰੁਪਏ ਚ ਮਾਣ ਤਾਣ ਹੋ ਜਾਊਗਾ ਜੀ। ਬਾਕੀ ਸਿੰਗ ਇਹਦਾ ਵੀ ਗੋਲ ਆ, ਕਿਸੇ ਨੇ ਮਾਲੀ ਦੇ ਤੌਰ ਤੇ ਰੱਖਣਾ ਹੋਵੇ ਤਾਂ ਅੰਗਾ ਪੈਰਾਂ ਦਾ ਚੰਗਾ।
ਬੱਚੇ ਵੀਰੇ ਆਪਣੀ ਗਰੰਟੀ ਆ ਆਪਣੀ, ਆਪਾਂ ਝੂਠ ਮਾਰ ਕੇ ਨਹੀਂ ਵੇਚਣਾ, ਜੇ ਵੇਚਣੇ ਹੁੰਦਾ ਮੈਂ।
ਠੀਕ ਆ। ਠੀਕ ਆ, ਜਿਹੜਾ ਬਾਈ ਦੱਸਦਾ।
ਠੀਕ ਹੈ। ਇਹ ਕਾਟੂ ਮਾਲ ਵਾਲੇ ਮੇਰੇ ਮੰਗਦੇ ਸੀ, ਮੈਂ ਦਿੱਤੇ ਨਹੀਂ ਗੇ।
ਠੀਕ ਆ, ਸਾਂਭੇ ਆ ਜੀ।
ਮੈਂ ਨਹੀਂ ਦੇਣੇ ਸਾਂਭੇ, ਮੈਂ ਨਹੀਂ ਦੇਣੇ।
ਠੀਕ ਆ, ਬਾਈ ਕਹਿੰਦਾ ਕਾਟੂ ਵਾਲੇ ਮੰਗਦੇ ਜ਼ਰੂਰ ਸੀਗੇ ਪਰ ਆਪਾਂ ਦਿੱਤੇ ਨਹੀਂ, ਦਿੱਤੇ ਤਾਂ ਨਹੀਂ ਕਿਉਂਕਿ ਵੀਰੇ ਸਾਂਭੇ ਆ, ਕੋਈ ਬਰੀਡਰ ਬੰਦਾ ਲੈ ਗਿਆ ਤਾਂ ਚੱਲ।
ਟੀਕੇ ਬਾਈ ਹਜ਼ਾਰ ਹਜ਼ਾਰ ਰੁਪਏ ਦੇ ਟੀਕੇ ਭਰਾਏ ਵਧੀਆ ਯਾਰ। ਐ ਐ ਆਪਾਂ ਝੂਠ ਮਾਰ ਕੇ ਨਹੀਂ ਵੇਚਣਾ ਜਮਾਂ ਕੋਈ ਵੀ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ।
ਠੀਕ ਆ ਵੀਰੇ।
ਹਾਂ,
ਬਾਕੀ ਚੰਗਾ ਇਹ ਵੀ ਸੱਤਰ ਪੰਜ ਸਤੱਤਰ ਦਾ, ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ ਜੀ।
ਕਰ ਦਾਂਗੇ ਵਿੱਚ ਮਾਨਤਾਨ।
ਠੀਕ ਆ ਵੀਰੇ। ਤੇ ਜਿਹੜੀ ਵੀਰੇ ਆ ਗੱਡੀ ਆ, ਇਹ ਵੀ ਵਿਕਾਊ ਆ?
ਇਹ ਵੀ ਗੱਡੀ ਵਿਕਾਊ ਹੈ।
ਠੀਕ ਆ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦੀ ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਜੀ। ਕਿੰਨੇ ਫੁੱਟੀ ਆ ਜੀ ਇਹ?
ਇਹ ਛੇ ਫੁੱਟ ਲੰਮੀ ਹੈ।
ਹਾਂਜੀ।
ਇਹ ਮੈਨੂੰ ਹੈਗਾ ਪੰਜ ਫੁੱਟ ਚੌੜੀ ਹੈ।
ਠੀਕ ਆ, ਛੇ ਪੰਜ ਦੀ ਆ।
ਹਾਂ, ਛੇ ਪੰਜ ਦੀ ਹੈ।
ਠੀਕ ਆ।
ਉਸ ਦਾ ਸਮਾਨ ਸੱਤ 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 ਹੀ ਹੋਵੇ।
ਥੱਲੇ ਲੱਕੜਾਂ ਹੀ ਲੱਗੀਆਂ ਵੀਆਂ।
ਲੱਕੜਾਂ ਲੱਕੜਾਂ ਵੀਰੇ, ਲੱਕੜਾਂ।
ਠੀਕ ਆ ਜੀ। ਬਾਕੀ ਥੱਲੋਂ ਹਿੱਸਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਲੱਕੜ ਲੱਗੀ ਹੋਈ ਹੈ ਜੀ।
ਹੂੰ, ਲੱਕੜਾਂ ਲੱਗੀ। ਸਾਰੀ ਰੰਗ ਕਰਾਈ ਆਪਣੀ ਵੀਰੇ ਦੁਬਾਰੇ ਆਪ।
ਠੀਕ ਆ, ਸੋਲਾਂ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।